ਸਤਿ ਸ਼੍ਰੀ ਅਕਾਲ, ਨਿਊਜ਼ ਅਠਾਰਾਂ ਵੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਰਜਿੰਦਰ ਕੌਰ। ਅੱਤਵਾਦੀਆਂ ਦੇ ਨਾਲ ਮੁਕਾਬਲਾ ਕਰਨ ਵਾਲੇ ਸ਼ੌਰਯ ਚੱਕਰ ਜੇਤੂ ਬਲਵਿੰਦਰ ਸਿੰਘ ਕਤਲ ਮਾਮਲੇ 'ਚ ਐਸਆਈਟੀ ਦੇ ਹੱਥ ਅਜੇ ਵੀ ਖਾਲੀ ਨੇ। ਪੰਜਾਹ ਘੰਟਿਆਂ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ। ਕਈ ਪੱਖੋਂ ਐਸਆਈਟੀ ਜਾਂਚ ਕਰ ਰਹੀ ਹੈ। ਖਾੜਕੂਵਾਦ ਨਾਲ ਵੀ ਤਾਰ ਜੁੜ ਰਹੇ ਨੇ। ਪਰਿਵਾਰ ਨੇ ਕਿਉਂਕਿ ਇਹ ਕਿਹਾ ਹੈ ਕਿ ਇਹ ਕਤਲ ਅੱਤਵਾਦੀ ਘਟਨਾ ਹੈ ਅਤੇ ਫਿਲਹਾਲ ਐਸਆਈਟੀ ਦੀ ਜਾਂਚ ਜਾਰੀ, ਲੇਕਿਨ ਹਾਲੇ ਤੱਕ ਕਿਸੇ ਵੀ ਕਿਹਾ ਜਾ ਸਕਦਾ ਮੁਲਜ਼ਮ ਦੀ ਗ੍ਰਿਫਤਾਰੀ ਨਹੀਂ ਹੋਈ। ਹਾਲਾਂਕਿ ਕੁਝ ਲੋਕਾਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਜ਼ਰੂਰ ਲਿਆ ਸੀ ਅਤੇ ਪੁੱਛਗਿੱਛ ਕੀਤੀ ਜਾ ਰਹੀ ਸੀ। ਪੰਜਾਹ ਘੰਟਿਆਂ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ। ਬਲਵਿੰਦਰ ਸਿੰਘ ਕਤਲ ਮਾਮਲੇ 'ਚ ਐਸਆਈਟੀ ਦੇ ਹੱਥ ਅਜੇ ਵੀ ਖਾਲੀ ਨੇ। ਹਾਲਾਂਕਿ ਹਰ ਪੱਖੋਂ ਐਸਆਈਟੀ ਕਤਲ ਮਾਮਲੇ ਦੀ ਜਾਂਚ ਕਰ ਰਹੀ ਹੈ। ਸ਼ੁੱਕਰਵਾਰ ਸਵੇਰੇ ਘਰ ਵਿੱਚ ਵੜ ਕੇ ਦੋ ਹਮਲਾਵਰਾਂ ਨੇ comrade balwinder singh ਦਾ ਕਤਲ ਕਰਤਾ ਸੀ। ਸਿੱਧਾ ਕਰਦੇ tarn Taran ਦਾ ਪਿੰਡ ਭਿੱਖੀਵਿੰਡ ਵਿਖੇ ਮੇਰੇ ਸਹਿਯੋਗੀ ਪੰਕਜ ਕਪਾਹੀ ਇਸ ਵਕਤ ਮੌਜੂਦ। ਪੰਕਜ, ਅਸੀਂ ਪਰਿਵਾਰਿਕ ਮੈਂਬਰਾਂ ਦੇ ਵੀ ਬਿਆਨ ਸੁਣ ਰਹੇ ਸੀ। ਪੁਲਿਸ ਮਾਮਲੇ ਦੀ ਜਾਂਚ ਕਰੀ, ਐਸਆਈਟੀ ਦਾ ਗਠਨ ਕੀਤਾ ਗਿਆ ਹੈ। ਪੰਜਾਹ ਘੰਟਿਆਂ ਤੋਂ ਵੱਧ ਦਾ ਸਮਾਂ ਹੋ ਚੁੱਕਿਆ, ਹਾਲੇ ਵੀ ਹੱਥ ਖਾਲੀ। ਹਾਲਾਂਕਿ ਇਹ ਖਬਰ ਮਿਲੀ ਸੀ ਕਿ ਕੱਲ ਕੁਝ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ, ਕਿ ਉਹਨਾਂ ਤੋਂ ਕੁਝ ਖੁਲਾਸਾ ਹੋ ਸਕਿਆ?
ਅ, ਬਿਲਕੁਲ ਰਜਿੰਦਰ, ਹਰ ਪਹਿਲੂ ਤੋਂ ਪੁਲਿਸ ਜਿਹੜੀ ਹੈ ਉਹ ਜਾਂਚ ਕਰ ਰਹੀ ਹੈ, ਕਿਉਂਕਿ ਅਜੇ ਤੱਕ ਇਹ ਨਹੀਂ ਪਤਾ ਚੱਲ ਪਾਇਆ ਕਿ ਉਹ ਕਾਲੇ ਰੰਗ ਦਾ ਪਲਸਰ ਕਿੱਥੋਂ ਆਇਆ ਸੀ, ਕਿਉਂਕਿ ਅੰਮ੍ਰਿਤਸਰ ਵਾਲੇ ਪਾਸੇ ਤੋਂ ਆਇਆ ਸੀ ਔਰ ਕਿਸ ਦੇ ਨਾਮ ਤੇ ਸੀਗਾ। ਇਸ ਗੇਟ ਤੋਂ ਐਂਟਰੀ ਜਿਹੜੀ ਹੈ ਉਹ ਕੀਤੀ ਗਈ ਸੀਗੀ ਔਰ ਉਸ ਤੋਂ ਬਾਅਦ ਅ, ਅੰਦਰ ਤਾਬੜਤੋੜ ਫਾਇਰਿੰਗ ਜਿਹੜੀ ਹੈ ਉਹ ਕੀਤੀ ਗਈ ਔਰ ਇਸ ਵੇਲੇ ਐਸਆਈਟੀ ਦੀ ਜੋ ਟੀਮ ਹੈ ਉਹ ਇੱਥੇ ਪਹੁੰਚੀ ਹੋਈ ਹੈ। ਐਸਆਈਟੀ ਦੀ ਟੀਮ ਜਿਹੜੀ ਹੈ ਅਜੇ ਵੀ ਅ, ਬ- ਮੌਕੇ ਵਾਰਦਾਤ ਤੇ ਹਰ ਪਹਿਲੂ ਨੂੰ ਦੇਖਣ ਦੀ ਕੋ- ਸਮਝਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਖਰ ਇਸ ਦੇ ਪਿੱਛੇ ਵਜ੍ਹਾ ਕੀ ਸੀ, ਕਿਉਂ ਕਿਸ ਤਰੀਕੇ ਦੇ ਨਾਲ ਕਤਲ ਹੋਇਆ, ਕਿਉਂਕਿ ਪਰਿਵਾਰ ਤਾਂ ਇਹ ਇਲਜ਼ਾਮ ਲਾ ਰਿਹਾ ਕਿ ਨੱਬੇ ਦੇ ਦਹਾਕੇ ਦੇ ਵਿੱਚ ਜੋ ਦੁਸ਼ਮਣੀ ਸੀਗੀ, referendum twenty twenty ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਇਹ ਕਿਹਾ ਜਾ ਰਿਹਾ ਹੈ ਕਿ ਇਹ ਕਤਲ ਉਸ ਦਾ ਇੱਕ ਹਿੱਸਾ ਹੈ। ਇਸ ਤਰੀਕੇ ਦੇ ਇਲਜ਼ਾਮ ਜਿਹੜੇ ਨੇ ਉਹ ਲੱਗ ਰਹੇ ਨੇ ਔਰ ਡੀਐਸਪੀ ਰਾਜਵੀਰ ਸਿੰਘ ਹੋਰੀ ਜੋ ਐਸਆਈਟੀ ਦੇ ਮੈਂਬਰ ਨੇ ਉਹ ਵੀ ਇਸ ਵੇਲੇ ਮੌਕੇ ਤੇ ਪਹੁੰਚੇ ਹੋਏ ਨੇ ਔਰ ਉਹ ਵੀ ਲਗਾਤਾਰ ਕੁਝ ਵੀ ਸੁਰਾਗ ਮਿਲਣ ਦੀ ਜੋ ਕੋਸ਼ਿਸ਼ ਹੈ ਉਸ ਦੇ ਵਿੱਚ ਜੁਟੇ ਹੋਏ ਨੇ, ਕਿਉਂਕਿ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ referendum twenty twenty ਦਾ ਇਹ ਹਿੱਸਾ ਕਤਲ ਹੋ ਸਕਦਾ ਹੈ। ਪੁਲਿਸ ਦੀ ਇੱਕ ਥਿਊਰੀ ਇਸ ਗੱਲ ਤੇ ਵੀ ਕੰਮ ਕਰ ਰਹੀ ਹੈ ਕਿ ਜੋ ਨੱਬੇ ਦੇ ਦਹਾਕੇ ਦੇ ਵਿੱਚ ਜੋ ਖਾੜਕੂ ਸੀਗੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਚੋਂ ਕੋਈ ਇਸ ਦੇ ਪਿੱਛੇ ਹੋ ਸਕਦਾ ਹੈ। ਇੱਕ ਥਿਊਰੀ ਤੇ ਇਸ ਤੇ ਕੰਮ ਜਿਹੜਾ ਵਾ ਪੁਲਿਸ ਵੱਲੋਂ ਕੀਤਾ ਜਾ ਰਿਹਾ ਵਾ। ਇਹ ਵੀ ਜਾਣਕਾਰੀ ਜਿਹੜੀ ਹੈ ਸੋਰਸਿਸ ਦੇ ਹਵਾਲੇ ਤੋਂ ਮਿਲ ਰਹੀ ਹੈ। ਰਜਿੰਦਰ।
ਬਿਲਕੁਲ ਪੰਕਜ, ਤੁਸੀਂ comrade balwinder singh ਦੇ ਘਰ ਵਿੱਚ ਮੌਜੂਦ, ਉਹਨਾਂ ਦੀ ਪਤਨੀ ਦਾ ਵੀ ਬਿਆਨ ਲਗਾਤਾਰ ਸਾਹਮਣੇ ਆ ਰਿਹਾ ਹੈ। ਐਸਐਫਜੇ ਦੇ ਨਾਲ ਉਹ ਜੋੜ ਰਹੇ ਨੇ ਇਸ ਪੂਰੇ ਕਤਲ ਮਾਮਲੇ ਨੂੰ, ਨਾਲ ਹੀ ਇਹ ਕਹਿ ਰਹੇ ਨੇ ਕਿ ਅੱਤਵਾਦੀਆਂ ਨੇ ਉਹਨਾਂ ਦੇ ਪਤੀ ਦਾ ਕਤਲ ਕੀਤਾ। ਪੰਕਜ, ਇਹ ਕਿਹਾ ਜਾ ਰਿਹਾ ਕਿ ਸੀਸੀਟੀਵੀ ਫੁਟੇਜ ਜਿਹੜੀ ਖੰਗਾਲੀ ਜਾ ਰਹੀ ਹੈ, ਇਹ ਵੀ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਪਿਛਲੇ ਕੁਝ ਦੋ ਦੋ ਤਿੰਨ ਦਿਨਾਂ ਤੋਂ ਕੁਝ ਲੋਕ ਘਰ ਦੀ ਰੇਕੀ ਕਰ ਰਹੇ ਸਨ ਅਤੇ ਕੁਝ ਸ਼ੱਕੀ ਲੋਕ ਦੇਖੇ ਗਏ ਨੇ ਸੀਸੀਟੀਵੀ ਫੁਟੇਜ ਵਿੱਚ।
ਬਿਲਕੁਲ, ਸੀਸੀਟੀਵੀ ਫੁਟੇਜ ਲਗਾਤਾਰ ਪੁਲਿਸ ਖੰਗਾਲ ਰਹੀ ਹੈ ਔਰ ਮੇਰੇ ਨਾਲ ਐਸਆਈਟੀ ਦੇ ਜੋ ਮੈਂਬਰ ਨੇ ਡੀਐਸਪੀ ਰਾਜਵੀਰ ਸਿੰਘ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸੀਸੀਟੀਵੀ ਫੁਟੇਜ ਤੋਂ ਕੋਈ ਜਾਣਕਾਰੀ ਮਿਲੀ? ਕਿਉਂਕਿ ਇਹ ਕਿਹਾ ਜਾ ਰਿਹਾ ਹੈ ਕਿ ਪਹਿਲਾਂ ਰੇਕੀ ਕੀਤੀ ਗਈ ਔਰ ਕੁਝ ਲੋਕਾਂ ਨੂੰ ਵੀ ਕੋਈ ਹਿਰਾਸਤ ਦੇ ਵਿੱਚ ਲਿੱਤਾ।
ਹਾਂਜੀ ਹਾਂਜੀ ਲਿਆ, ਪੁੱਛਗਿੱਛ ਚੱਲ ਰਹੀ ਹੈ। ਹਾਂਜੀ, ਬਾਕੀ ਅਸੀਂ ਅਜੇ ਇਨਵੈਸਟੀਗੇਸ਼ਨ ਸਾਡੀ ਜਿਹੜੀ ਹੈ ਕੋਈ ਦੱਸਣ ਤੋਂ ਪ੍ਰਭਾਵਿਤ ਹੋ ਸਕਦੀ, ਇਹ ਕਰਕੇ ਤਫਤੀਸ਼ ਬਾਰੇ ਅਸੀਂ ਕੁਝ ਨਹੀਂ ਦੱਸ ਸਕਦੇ।
ਇੱਕ ਥਿਊਰੀ ਪੁਲਿਸ ਕਹਿੰਦੇ ਕਿ ਇਸ ਗੱਲ ਤੇ ਵੀ ਕੰਮ ਕਰ ਰਹੀ ਹੈ ਕਿ ਜੋ ਨੱਬੇ ਦੇ ਅੱਸੀ ਦੇ ਦਹਾਕੇ 'ਚ ਖਾੜਕੂਆਂ ਨਾਲ ਜੋ ਰਹੀ ਹੈ ਦੁਸ਼ਮਣੀ, ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਵੀ ਜਿਹੜਾ ਵਾ ਉਹ ਹਮਲਾ ਹੋ ਸਕਦਾ। ਇਸ ਤਰੀਕੇ ਵੀ ਥਿਊਰੀ ਪੁਲਿਸ ਕੰਮ ਕਰ ਰਹੀ ਹੈ।
ਅਸੀਂ ਅਜੇ ਸਾਰੇ ਐਂਗਲਾਂ 'ਤੇ ਕੰਮ ਕਰ ਰਹੇ ਹਾਂ, ਸਾਰੇ ਹੀ, ਠੀਕ ਹੈ। ਜਦੋਂ ਵੀ ਕੋਈ ਬਿਲਕੁਲ ਸਹੀ ਤੱਥ ਸਾਹਮਣੇ ਆਉਣਗੇ, ਫਿਰ ਦੱਸਿਆ ਜਾਏਗਾ।
ਖਾੜਕੂਵਾਦ ਇਸ ਘਟਨਾ ਦੇ ਵਿੱਚ ਨਜ਼ਰ ਆ ਰਿਹਾ?
ਮੈਂ ਤੁਹਾਨੂੰ ਕਿਹਾ, ਅਜੇ ਅਸੀਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਸਾਰੇ ਐਂਗਲਾਂ 'ਤੇ ਅਸੀਂ ਕੰਮ ਕਰ ਰਹੇ ਹਾਂ। ਜਦੋਂ ਵੀ ਕੋਈ ਬਿਲਕੁਲ ਜੋ ਸਹੀ ਸਾਹਮਣੇ ਆਏਗਾ, ਉਦੋਂ ਹੀ ਦੱਸ ਸਕਦੇ ਹਾਂ, ਠੀਕ ਹੈ।
ਇਹ ਪਤਾ ਚੱਲ ਪਾਇਆ ਕਿ ਕਾਲੇ ਰੰਗ ਦਾ ਪਲਸਰ ਕਿਸ ਦੇ ਨਾਮ ਸੀਗਾ, ਕਿੱਥੋਂ ਇਹ ਪਲਸਰ ਜਿਹੜਾ ਖਰੀਦਿਆ ਗਿਆ ਸੀਗਾ, ਉਹ ਉਹਨਾਂ ਲੋਕਾਂ ਦਾ ਆਪਣਾ ਸੀਗਾ ਜਾਂ ਇਹ ਕਿਤੋਂ ਹਾਇਰ ਕੀਤਾ ਗਿਆ ਸੀਗਾ?
ਹਾਂ, ਇਹ ਇਨਵੈਸਟੀਗੇਸ਼ਨ ਦਾ ਪਾਰਟ ਆ, ਅਜੇ ਅਸੀਂ ਇਹਦੇ ਬਾਰੇ ਨਹੀਂ ਦੱਸ ਸਕਦੇ। ਫਿਰ ਅਜੇ ਜਦੋਂ ਗੱਲ ਬਿਲਕੁਲ ਕਲੀਅਰ ਹੋ ਜਾਏਗੀ, ਉਦੋਂ ਦੱਸਿਆ ਜਾਏਗਾ।
ਕਿਉਂਕਿ ਬਵੰਜਾ ਘੰਟੇ ਹੋ ਗਏ ਨੇ, ਬਵੰਜਾ ਘੰਟਿਆਂ 'ਚ ਵੀ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਪੁਲਿਸ ਦੇ ਹੱਥ ਖਾਲੀ ਨੇ, ਪੁਲਿਸ ਨਾਕਾਮ ਸਾਬਤ ਹੋ ਰਹੀ ਹੈ।
ਹਾਂ, ਨਹੀਂ ਨਹੀਂ, ਨਾਕਾਮ ਨਹੀਂ ਸਾਬਤ ਹੋ ਰਹੀ, ਇਸ ਤਰ੍ਹਾਂ ਹੀ ਆ, ਫਿਰ ਐਫਰਟ ਪੂਰੇ ਚੱਲ ਰਹੇ ਨੇ, ਹੋ ਜਾਏਗਾ, ਟਰੇਸ ਹੋਏਗਾ। ਹਾਂਜੀ ਹਾਂਜੀ।
ਜਿਨ੍ਹਾਂ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ, ਉਹਨਾਂ ਤੋਂ ਕੋਈ ਜਾਣਕਾਰੀ ਮਿਲ ਰਹੀ ਹੈ ਔਰ ਕਦੋਂ ਤੱਕ ਲੱਗਦਾ ਹੈ ਕਿ ਗ੍ਰਿਫਤਾਰੀ ਜਿਹੜੀ ਉਹ ਹੋ ਸਕਦੀ? ਕਿਉਂਕਿ ਲਗਾਤਾਰ ਕਈ ਸਾਰੇ ਵੱਡੇ ਲੀਡਰ ਇੱਥੇ ਪਹੁੰਚ ਰਹੇ ਨੇ, ਇਲਜ਼ਾਮ ਪੁਲਿਸ ਦੇ ਉੱਤੇ ਲਗਾ ਰਹੇ ਨੇ ਕਿ ਸੁਰੱਖਿਆ ਮੁਲਾਜ਼ਮ ਦੇਣੇ ਚਾਹੀਦੇ ਸੀ, ਨਹੀਂ ਦਿੱਤੇ ਗਏ ਔਰ ਹੁਣ ਵੀ ਪੁਲਿਸ ਉਸ ਤਰੀਕੇ ਨਾਲ ਜਿਹੜੀ ਹੈ ਇਨਵੈਸਟੀਗੇਸ਼ਨ ਨਹੀਂ ਕਰ ਰਹੀ।
ਨਹੀਂ ਨਹੀਂ, ਪੂਰੀ ਪ੍ਰੋਪਰ ਤਰੀਕੇ ਨਾਲ ਇਨਵੈਸਟੀਗੇਸ਼ਨ ਹੋ ਰਹੀ ਆ, ਪਰ ਇਹ ਆ ਵੀ ਇਨਵੈਸਟੀਗੇਸ਼ਨ ਅਸੀਂ ਨਾਲੋਂ ਨਾਲ ਲਾਈਵ ਟੈਲੀਕਾਸਟ ਨਹੀਂ ਕਰ ਸਕਦੇ ਇਨਵੈਸਟੀਗੇਸ਼ਨ ਦਾ ਨਾ, ਫਿਰ ਤੇ ਸਾਰਾ ਕੰਮ ਖਰਾਬ ਹੋ ਜਾਏਗਾ। ਇਸ ਕਰਕੇ ਮਤਲਬ ਅਸੀਂ ਇਹਦੇ ਬਾਰੇ ਕੋਈ ਪਬਲਿਕਸਿਟੀ ਨਹੀਂ ਕਰ ਸਕਦੇ ਵੀ ਇਹ ਕਿਸ ਤਰ੍ਹਾਂ ਇਨਵੈਸਟੀਗੇਸ਼ਨ ਹੋ ਰਹੀ ਆ, ਪਰ ਇਨਵੈਸਟੀਗੇਸ਼ਨ ਪੂਰੀ ਡੂੰਘਾਈ ਨਾਲ ਹੋਣ ਡਈ।
ਪਰਿਵਾਰ ਦਾ ਜੋ ਇਲਜ਼ਾਮ ਹੈ ਕਿ ਰੈਫਰੈਂਡਮ ਦਾ ਹਿੱਸਾ ਹੋ ਸਕਦਾ ਹੈ, ਉਸ ਦੇ ਪਿੱਛੇ ਕਈ ਸਾਰੇ ਉਹ ਲੋਕ ਹੋ ਸਕਦੇ ਨੇ ਜੋ ਪੰਜਾਬ ਦਾ ਮਾਹੌਲ ਵਿਗਾੜਨਾ ਚਾਹੁੰਦੇ ਨੇ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਹੈ, ਅਸੀਂ ਸਾਰੇ ਐਂਗਲਾਂ 'ਤੇ ਕੰਮ ਕਰ ਰਹੇ ਹਾਂ, ਸਾਰੇ ਪਹਿਲੂ ਦੇਖ ਰਹੇ ਹਾਂ, ਠੀਕ ਹੈ।
ਸੀਸੀਟੀਵੀ ਫੁਟੇਜ 'ਚ ਕੁਝ ਮਿਲਿਆ ਜੋ ਕਿਹਾ ਜਾ ਰਿਹਾ ਕਿ ਤਿੰਨ ਚਾਰ ਦਿਨਾਂ ਤੋਂ ਰੇਕੀ ਕੀਤੀ ਜਾ ਰਹੀ?
ਮੈਂ ਤੁਹਾਨੂੰ ਇੱਕ ਵਾਰੀ ਪਹਿਲਾਂ ਕਹਿ ਤਾ, ਅਸੀਂ ਤੁਹਾਨੂੰ ਅਜੇ ਇਨਵੈਸਟੀਗੇਸ਼ਨ ਬਾਰੇ ਕੁਝ ਦੱਸ ਨਹੀਂ ਸਕਦੇ, ਠੀਕ।
ਤਾਂ ਪੁਲਿਸ ਹਰ ਪਹਿਲੂ ਤੋਂ ਰਜਿੰਦਰ ਕੰਮ ਕਰ ਰਹੀ ਹੈ। ਪੁਲਿਸ ਕਹਿ ਰਹੀ ਹੈ ਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਅਜੇ ਜਿਹੜੀ ਹੈ ਉਹ ਜਾਣਕਾਰੀ ਨਹੀਂ ਦਿੱਤੀ ਜਾ ਸਕਦੀ, ਲੇਕਿਨ ਪੁਲਿਸ ਨੇ ਇਸ ਗੱਲ ਨੂੰ ਨਹੀਂ ਨਕਾਰਿਆ ਰਜਿੰਦਰ ਕਿ ਜੋ ਅੱਸੀ ਨੱਬੇ ਦੇ ਦਹਾਕੇ 'ਚ ਖਾੜਕੂਵਾਦ ਦੀ ਗੱਲ ਕੀਤੀ ਜਾ ਰਹੀ, ਜੋ ਇਹ ਕਿਹਾ ਜਾ ਰਿਹਾ, ਜੋ ਲਗਾਤਾਰ ਨਿਊਜ਼ ਅਠਾਰਾਂ ਕੋਲ ਵੀ ਜਾਣਕਾਰੀ ਪਹੁੰਚੀ ਸੀਗੀ ਕਿ ਨੱਬੇ ਦੇ ਦਹਾਕੇ ਦੇ ਵਿੱਚ ਜਿਹੜੇ ਖਾੜਕੂਵਾਦ ਪਰਿਵਾਰਾਂ ਨਾਲ ਦੁਸ਼ਮਣੀ ਸੀਗੀ, ਉਹਨਾਂ ਪਰਿਵਾਰਾਂ 'ਚੋਂ ਇੱਕ ਪਰਿਵਾਰ ਅਜਿਹਾ ਵਾ ਜਿਸ ਤੇ ਪੁਲਿਸ ਨੂੰ ਸ਼ੱਕ ਹੈ, ਕਿਉਂਕਿ ਇਹ ਐਸਆਈਟੀ ਦੇ ਮੈਂਬਰ ਨੇ ਡੀਐਸਪੀ ਰਾਜਵੀਰ ਸਿੰਘ ਹੋਰੀ ਔਰ ਉਹਨਾਂ ਨੇ ਕਿਹਾ ਕਿ ਇਸ ਐਂਗਲ ਤੋਂ ਇਨਵੈਸਟੀਗੇਸ਼ਨ ਚੱਲ ਰਹੀ ਹੈ, ਯਾਨੀ ਕਿ ਨਿਊਜ਼ ਅਠਾਰਾਂ ਦੀ ਖਬਰ ਤੇ ਮੋਹਰ ਲੱਗਦੀ ਹੋਈ ਨਜ਼ਰ ਆ ਰਹੀ ਹੈ।
ਜੀ ਜੀ
ਹਾਲਾਂਕਿ ਡੀਐਸਪੀ ਸਾਹਿਬ ਇਹ ਜ਼ਰੂਰ ਕਹਿ ਰਹੇ ਨੇ ਕਿ ਖੁੱਲ ਕੇ ਪੂਰੇ ਮਾਮਲੇ ਤੇ ਜਾਣਕਾਰੀ ਨਹੀਂ ਦਿੱਤੀ ਜਾ ਸਕਦੀ ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ, ਲੇਕਿਨ ਇਸ ਐਂਗਲ ਤੋਂ ਪੁਲਿਸ ਜਾਂਚ ਜ਼ਰੂਰ ਕਰ ਰਹੀ ਹੈ।
ਹਾਂ ਹਾਂ ਠੀਕ ਹੈ, ਸ਼ੁਕਰੀਆ ਪੰਕਜ ਫਿਲਹਾਲ ਇਸ ਤਮਾਮ ਜਾਣਕਾਰੀ ਦੇ ਲਈ। ਸੋ ਡੀਐਸਪੀ ਰਾਜਵੀਰ ਸਿੰਘ, ਜਿਹੜੇ ਕਿ ਐਸਆਈਟੀ ਦੇ ਮੈਂਬਰ ਨੇ, ਜਾਂਚ ਕਰਨ ਲਈ ਪਹੁੰਚੇ ਹੋਏ ਨੇ ਤਮਾਮ ਪੁਲਿਸ ਅਮਲੇ ਦੇ ਨਾਲ ਬਲਵਿੰਦਰ ਸਿੰਘ ਦੇ ਘਰ। comrade balwinder singh ਦੇ ਘਰ ਐਸਆਈਟੀ ਦੀ ਟੀਮ ਪਹੁੰਚੀ ਹੈ ਅਤੇ ਹਰ ਪੱਖੋਂ ਜਾਂਚ ਕੀਤੀ ਜਾ ਰਹੀ ਹੈ, ਹਰ ਪਹਿਲੂ ਤੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ। ਇਹ ਵੀ ਨਿਕਲ ਕੇ ਆਇਆ ਸੀ ਕਿ ਸੀਸੀਟੀਵੀ ਫੁਟੇਜ ਵਿੱਚ ਕੁਝ ਸ਼ੱਕੀ ਦੇਖੇ ਗਏ, ਜਿਹੜੇ ਕਿ ਘਰ ਦੀ ਰੇਕੀ ਕਰਦੇ ਨਜ਼ਰ ਆਏ ਸਨ। ਕੁਝ ਲੋਕ ਪਿਛਲੇ ਕੁਝ ਦਿਨਾਂ ਤੋਂ ਘਰ ਦੀ ਰੇਕੀ ਕਰ ਰਹੇ ਸਨ। ਸੋ ਹਰ ਪੱਖੋਂ ਪੁਲਿਸ ਜਾਂਚ ਵਿੱਚ ਜੁਟੀ ਹੋਈ ਹੈ। ਸ਼ੁੱਕਰਵਾਰ ਸਵੇਰੇ comrade balwinder singh ਦਾ ਘਰ ਵਿੱਚ ਵੜ ਕੇ ਦੋ ਹਮਲਾਵਰਾਂ ਨੇ ਗੋਲੀਆਂ ਮਾਰ ਕੇ ਕਤਲ ਕਰਤਾ ਸੀ। ਕੱਲ ਅੰਤਿਮ ਸੰਸਕਾਰ ਕੀਤਾ ਗਿਆ। ਹਾਲਾਂਕਿ ਪਰਿਵਾਰ ਲਗਾਤਾਰ ਸਵਾਲ ਚੁੱਕ ਰਿਹਾ ਕਿ ਸੁਰੱਖਿਆ ਕਿਉਂ ਵਾਪਸ ਲਈ ਗਈ, ਕਿਉਂਕਿ ਅੱਤਵਾਦ ਦੇ ਨਾਲ ਅੱਤਵਾਦੀਆਂ ਦੇ ਨਾਲ ਮੁਕਾਬਲਾ ਕੀਤਾ ਸੀ ਨੱਬੇ ਦੇ ਦਹਾਕੇ ਵਿੱਚ comrade balwinder singh ਨੇ। ਅੱਗੇ ਵਧਦੇ ਅੰਦੋਲਨ ਵਿਚਾਲੇ ਪੰਜਾਬ ਦੇ ਕਿਸਾਨਾਂ ਨਾਲ ਕੀ ਧੋਖਾ ਹੋ ਰਿਹਾ ਹੈ? ਦਰਅਸਲ ਦੂਜੇ ਸੂਬਿਆਂ ਤੋਂ ਪੰਜਾਬ ਵਿੱਚ ਝੋਨਾ ਪਹੁੰਚ ਰਿਹਾ ਹੈ, ਪੰਜਾਬ ਵਿੱਚ ਵੇਚਿਆ ਜਾ ਰਿਹਾ ਝੋਨਾ ਸਟੋਰ ਕੀਤਾ ਜਾ ਰਿਹਾ ਹੈ ਉੱਤਰ ਪ੍ਰਦੇਸ਼ ਦਾ। ਫਤਿਹਗੜ੍ਹ ਸਾਹਿਬ ਵਿੱਚ ਚਾਰ ਟਰੱਕ ਫੜੇ ਗਏ। ਕਿਸਾਨ ਜਥੇਬੰਦੀਆਂ ਨੇ ਝੋਨੇ ਨਾਲ ਲੱਦੇ ਟਰੱਕ ਫੜੇ ਨੇ। ਪੰਜਾਬ ਦੇ ਕਿਸਾਨਾਂ ਦੇ ਨਾਲ ਇਹ ਧੱਕਾ ਹੈ, ਕਿਸਾਨ ਜਥੇਬੰਦੀਆਂ ਨੇ ਕਿਹਾ। ਪੁਲਿਸ ਨੇ ਮਾਰਕੀਟ ਕਮੇਟੀ ਦੇ ਹਵਾਲੇ ਸਾਰੇ ਟਰੱਕ ਕਰ ਦਿੱਤੇ। ਫਤਿਹਗੜ੍ਹ ਸਾਹਿਬ ਤੋਂ ਇਹ ਟਰੱਕ ਫੜੇ ਗਏ ਅਤੇ ਪੰਜਾਬ ਦੇ ਅੰਮ੍ਰਿਤਸਰ ਇਹ ਝੋਨਾ ਪਹੁੰਚਾਇਆ ਜਾ ਰਿਹਾ ਸੀ। ਉੱਤਰ ਪ੍ਰਦੇਸ਼ ਤੋਂ ਲਿਆ ਕੇ ਚਾਰ ਟਰੱਕ ਝੋਨੇ ਦੇ ਫੜੇ ਗਏ ਨੇ। ਵੱਡਾ ਸਵਾਲ ਇਹ ਉੱਠ ਰਿਹਾ ਹੈ ਕਿ ਪੰਜਾਬ ਦੇ ਕਿਸਾਨਾਂ ਦੇ ਨਾਲ ਇਹ ਧੱਕਾ ਹੈ, ਗੈਰ ਕਾਨੂੰਨੀ ਤਰੀਕੇ ਦੇ ਨਾਲ ਇਹ ਝੋਨਾ, ਇਹ ਝੋਨਿਆਂ ਨਾਲ ਝੋਨੇ ਨਾਲ ਭਰੀਆਂ ਜਿਹੜੀਆਂ ਟਰਾਲੀਆਂ ਨੇ, ਟਰੱਕ ਜਿਹੜੇ ਨੇ, ਤਸਵੀਰਾਂ ਵੇਖ ਸਕਦੇ ਹੋ। ਉਸ ਤੋਂ ਬਾਅਦ ਕਿਸ ਤਰ੍ਹਾਂ ਕਿਸਾਨਾਂ ਨੇ ਨਾਅਰੇਬਾਜ਼ੀ ਕੀਤੀ, ਕਿਸਾਨਾਂ ਦੇ ਹੱਕ ਮਾਰੇ ਜਾ ਰਹੇ ਨੇ, ਕਿਸਾਨਾਂ ਨੇ ਇਹ ਕਿਹਾ।
ਵੀ ਇਹ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਵੱਡੇ ਵੱਡੇ ਟਰਾਲੇ, ਘੋੜੇ, ਟਰੱਕ ਜਿਹੜੇ ਝੋਨੇ ਦੇ ਆ ਰਹੇ ਨੇ। ਔਰ ਜਦੋਂ ਅਸੀਂ ਆ ਕੇ ਇੱਥੇ ਦੇਖਿਆ ਤਾਂ ਇੱਥੇ ਕਾਫੀ ਟਰੱਕ ਜਿਹੜੇ ਨਿਕਲ ਗਏ। ਪੰਜ ਟਰੱਕ ਜਿਹੜੇ ਅਸੀਂ ਇਸੇ ਮੌਕੇ ਤੇ ਜਿਹੜੇ ਬੜੇ ਘੋੜੇ ਨੇ, ਜਿਨ੍ਹਾਂ 'ਚ ਪੱਚੀ ਟਨ ਤੋਂ ਲੈ ਕੇ ਪੰਜਾਹ ਟਨਾਂ ਤੱਕ ਮਾਲ ਇੱਕ ਇੱਕ ਘੋੜੇ ਦੇ ਵਿੱਚ ਹੈ। ਔਰ ਇਹ ਝੋਨਾ ਜਿਹੜਾ ਆ ਰਿਹਾ ਯੂਪੀ ਤੋਂ, ਅਲੀਗੜ੍ਹ ਤੋਂ ਔਰ ਹਰਦੋਈ ਤੋਂ, ਉੱਥੋਂ ਝੋਨਾ ਹਜ਼ਾਰ ਰੁਪਏ ਕੁਇੰਟਲ, ਗਿਆਰਾਂ ਸੌ ਰੁਪਏ ਕੁਇੰਟਲ ਖਰੀਦ ਕਰਕੇ ਇਹ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਵਿਕਣ ਵਾਸਤੇ ਆ ਰਿਹਾ, ਖਾਸ ਤੌਰ ਤੇ ਸਰਹੰਦ, ਖੰਨਾ। ਔਰ ਅੱਜ ਅਸੀਂ ਸਾਰੇ ਕਿਸਾਨ, ਸਾਡੇ ਨਾਲ ਯੂਨੀਅਨ ਵਾਲੇ ਵੀ ਖੜੇ ਆ, ਸਾਰੇ ਵੀਰ, ਅਸੀਂ ਸਾਰੇ ਇਕੱਠੇ ਹੋ ਕੇ ਇਹਨਾਂ ਟਰੱਕਾਂ ਵਾਲਿਆਂ ਨੂੰ ਰੋਕਿਆ, ਇਹਨਾਂ ਦੇ ਕਾਗਜ਼ ਦੇਖੇ, ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੇ।
ਕੀ ਲੈ ਕੇ ਆਇਆ ਤੂੰ ਗੱਡੀ 'ਚ?
ਜੀਰੀ ਹੈ ਜੀ।
ਕਿੱਥੋਂ ਲੈ ਕੇ ਆਇਆ?
ਯੂਪੀ ਚੋਂ ਜੀ।
ਕਿੱਥੇ ਵੇਚਣੀ ਹੈ ਜਾ ਕੇ?
ਅੰਮ੍ਰਿਤਸਰ ਜਾਊਗੀ ਆ, ਟਰਾਂਸਪੋਰਟਰ ਭਰਾਂ ਦੇ ਜੀ।
ਤਾਂ ਕਿਹਦੀਆਂ ਨੇ ਇਹ? ਹੈ ਕਿਹਦੀਆਂ ਨੇ ਇਹ?
ਹੈ ਕਿਹਦੀ ਇਹ?
ਨਾ ਤਾਂ ਪਤਾ ਨਹੀਂ ਵਪਾਰੀ ਦਾ ਪਤਾ ਨਹੀਂ ਕੀ ਹੈ ਜੀ ਇੱਥੋਂ।
ਇਹ ਵਪਾਰੀ ਦੀ ਆ ਕਿਸੇ ਦੀ, ਕੀ ਆ ਇਹ?
ਵਪਾਰੀ ਦਾ ਮਾਲ ਹੈ ਜੀ ਕਿਸੇ ਦਾ।
ਕਿੰਨੀ ਕਿੰਨੀ ਜੀਰੀ ਹੈ? ਕਿੰਨੀ ਜੀਰੀ ਹੈ?
ਕਿੰਨੀ ਜੀ ਦੇ ਕਿੰਨੇ ਟਨ ਆ?
ਅਜੇ ਅਜੇ ਤੀਹ ਟਨ ਹੈ ਜੀ।
ਮਾਰਕੀਟ ਕਮੇਟੀ ਵਾਲੇ ਗੱਡੀਆਂ ਇੱਥੇ ਜਿਹੜੋ ਜੀਰੀ ਬਾਹਰੋਂ ਯੂਪੀ ਵਗੈਰਾ ਤੋਂ ਆ ਰਹੀ ਹੈ, ਉਹ ਰੋਕੀ ਇਹਨਾਂ ਨੇ ਤੇ ਉਹ ਫਿਰ ਜੋ ਮਾਰਕੀਟ ਕਮੇਟੀ ਜੋ ਵੀ ਫਰਦਰ ਇਹਨਾਂ ਦਾ ਐਕਸ਼ਨ ਬਣਦਾ ਹੈ, ਉਹ ਤੁਹਾਨੂੰ ਲਿਜਾ ਰਿਹਾ ਇਹਨਾਂ ਨਾਲ ਮਦਦ ਵਾਸਤੇ, ਠੀਕ ਹੈ। ਜੋ ਮੈਨੂੰ ਇਨਫੋਰਮੇਸ਼ਨ ਹੈ, ਆਪਣੇ ਕਿਸਾਨ ਯੂਨੀਅਨ ਨੇ ਸਪੈਸ਼ਲ ਗੱਡੀਆਂ ਰੋਕੀਆਂ ਨੇ ਬਾਹਰੋਂ ਆਈ, ਜੋ ਉਹਨਾਂ ਇਨਫੋਰਮੇਸ਼ਨ ਦੇ ਸਕਦੇ ਦਵਾ ਕੇ ਆਏ।
ਤੁਹਾਨੂੰ ਇਨਫੋਰਮੇਸ਼ਨ ਕਿਹਨੇ ਦਿੱਤੀ ਸੀ ਜੀ?
ਕਿੰਨੀਆਂ ਗੱਡੀਆਂ ਨੇ ਜੀ?
ਟੋਟਲ ਚਾਰ ਗੱਡੀਆਂ ਨੇ ਇਹ ਯੂਪੀ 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 ਤੋਂ ਮਾਲ ਲੈ ਕੋਈ ਖੰਨੇ ਜਾਂਦਾ, ਕੋਈ ਰਈਆ, ਇਦਾਂ ਵੱਖ ਵੱਖ ਜਗ੍ਹਾ ਤੇ ਜਾ ਰਿਹਾ ਮਾਲ।
ਇਹ ਕਿੱਥੋਂ ਆਈਆਂ ਨੇ, ਪਤਾ ਲੱਗਾ ਕੀ ਹੈ? ਕਿੱਥੇ ਜਾ ਰਹੀਆਂ ਸੀ ਇਹ? ਕੀ ਕਾਰਵਾਈ ਹੋ ਗਈ ਇਹਨਾਂ ਤੇ ਜੀ ਹੁਣ?
ਜੋ ਮਾਰਕੀਟ ਕਮੇਟੀ ਦਾ ਫਰਦਰ ਬਣਦਾ, ਕੀ ਐਕਸ਼ਨ ਬਣਦਾ ਤਾਂ ਉਹ ਹਿਸਾਬ ਨਾਲ ਆਪਣੀ ਜੋ ਵੀ ਇਹਨਾਂ ਦੀ ਅਦਾਇਗੀ ਸਰਕਾਰ ਦੀ ਹੈ, ਉਹ ਹਿਸਾਬ ਨਾਲ ਉਹਨਾਂ ਦੀ ਕਾਰਵਾਈ।